ਨਵੰਬਰ ਉੱਨੀ ਸੌ ਚੁਰਾਸੀ ਦੇ ਦਿਨ ਨੇ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਿੱਖਾਂ ਨੂੰ ਸਾੜਿਆ ਗਿਆ ਤੇ ਨਾਲ ਢੋਲ ਵਜਾਏ ਗਏ। ਨਵੰਬਰ ਉੱਨੀ ਸੌ ਚੁਰਾਸੀ ਯਾਦ ਆ ਜਾਂਦਾ ਸਾਨੂੰ, ਜਦੋਂ ਸਿੱਖ ਬੀਬੀਆਂ ਦੀ ਬੇਪਤੀ ਕੀਤੀ ਜਾਂਦੀ ਹੈ। ਇਹ ਇੱਕ ਸਾਂਝ ਆ ਸਾਡੀ। ਭਾਵੇਂ ਦਿੱਲੀ ਦੇ ਵਿੱਚ ਵਸਦੇ ਬਹੁਤ ਸਾਰੇ ਵੱਡੀ ਗਿਣਤੀ ਸਿੱਖ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਵਿਰੋਧ ਕਰਦੇ ਸਨ, ਸਾਡੀ ਸਾਂਝ ਹੈ, ਸਾਡਾ ਦਰਦ ਉਹਨਾਂ ਦੇ ਦਰਦ ਨਾਲ ਸਾਂਝਾ। ਜਦੋਂ ਉਹਨਾਂ ਦੇ ਨਾਲ ਕਤਲੇਆਮ ਹੋਇਆ, ਜਦੋਂ ਉਹਨਾਂ ਦੇ ਉੱਤੇ ਜ਼ੁਲਮ ਹੋਇਆ, ਤਾਂ ਉਹ ਸਾਡੇ ਪਰਿਵਾਰ ਦਾ ਹਿੱਸਾ ਨੇ। ਉਹਨਾਂ ਦੇ ਉੱਤੇ ਹੋਇਆ ਜ਼ੁਲਮ ਸਾਨੂੰ ਆਪਣੇ ਉੱਤੇ ਹੋਇਆ ਜ਼ੁਲਮ ਮਹਿਸੂਸ ਹੁੰਦਾ। ਇਹ ਗੱਲ ਅਸੀਂ ਕੁੱਲ ਦੁਨੀਆ ਦੇ ਵਿੱਚ ਹੁੱਬ ਕੇ ਕਰਦੇ ਹਾਂ। ਵੱਖ-ਵੱਖ ਸਟੇਟਾਂ ਦੇ ਵਿੱਚ, ਦੁਨੀਆ ਦੀਆਂ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਮਿਊਨਿਸਪੈਲਿਟੀਆਂ ਦੇ ਵਿੱਚ, ਕਾਰਪੋਰੇਸ਼ਨਾਂ ਦੇ ਵਿੱਚ, ਸਿਟੀਆਂ ਦੇ ਵਿੱਚ, ਉੱਥੋਂ ਦੀਆਂ ਅਸੈਂਬਲੀਆਂ ਦੇ ਵਿੱਚ ਮਤੇ ਪਾਏ ਗਏ ਨੇ ਕਿ ਇਹ ਸਿੱਖਾਂ ਦੀ ਨਸਲਕੁਸ਼ੀ ਹੈ। ਤੇ ਦਿਲਜੀਤ ਦੋਸਾਂਝ ਹੁਣ ਅਮਿਤਾਭ ਬੱਚਨ ਦੇ ਪੈਰਾਂ ਦੇ ਵਿੱਚ ਡਿੱਗਦਾ। ਦਿਲਜੀਤ ਦੋਸਾਂਝ ਦੇ ਖੂਨ ਦਾ ਰੰਗ ਕੀ ਹੋ ਸਕਦਾ? ਸਤਿੰਦਰ ਸਰਤਾਜ ਜਿਹੇ ਗਾਇਕ, ਹੋਰ ਬਹੁਤ ਸਾਰੇ, ਜਿਨ੍ਹਾਂ ਨੂੰ ਤੁਸੀਂ ਅਸੀਂ ਸਾਰੇ ਉਹਨਾਂ ਦੇ ਗਾਏ ਸ਼ਬਦਾਂ ਦੇ ਕਾਰਨ ਕਿਸੇ ਸੋਹਣੇ ਸਫ਼ਰ ਦੇ ਦੌਰਾਨ ਆਪਣੀ ਕਾਰ ਦੇ ਵਿੱਚ ਬੈਠ ਕੇ ਸੁਣਦੇ ਰਹੇ ਹੋਵਾਂਗੇ ਜਾਂ ਮਜਬੂਰੀ 'ਚ ਕਿਤੇ ਫੇਰ ਸੁਣਾਂਗੇ, ਪਰ ਉਸ ਵੇਲੇ ਸਾਨੂੰ ਚੇਤਾ ਰਹੇਗਾ ਕਿ ਵਿਕਿਆ ਹੋਇਆ ਗਾਇਕ, ਚਿੱਟੇ ਖੂਨ ਵਾਲਾ ਗਾਇਕ। ਪਰ ਅਸੀਂ ਸੁਣ ਰਹੇ ਹੋਵਾਂਗੇ ਇੱਕ ਵਿਕੇ ਹੋਏ ਗਾਇਕ ਨੂੰ, ਇੱਕ ਚਿੱਟੇ ਹੋ ਗਏ ਖੂਨ ਵਾਲੇ ਗਾਇਕ ਨੂੰ। ਬਿਲਕੁਲ ਉਸੇ ਤਰੀਕੇ ਨਾਲ ਜਿਵੇਂ ਸਾਨੂੰ ਪਤਾ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਜਾਂ ਅਕਾਲ ਤਖਤ ਤੋਂ ਆਈ ਆਵਾਜ਼ ਖਾਲਿਸਤਾਨ ਖਾਲਿਸਤਾਨ, ਪਰ ਉੱਥੇ ਬਾਦਲਾਂ ਅਤੇ ਦਿੱਲੀ ਦੇ ਚੁਣੇ ਹੋਏ ਬੰਦੇ ਬੈਠੇ ਨੇ। ਸਾਨੂੰ ਸਾਰਿਆਂ ਨੂੰ ਪਤਾ ਕਿ ਜਥੇਦਾਰ ਨੂੰ ਕਿਵੇਂ ਚੁਣਿਆ ਜਾਂਦਾ। ਅਸੀਂ ਉਹਨਾਂ ਨੂੰ ਜਥੇਦਾਰ ਕਹਿ ਕੇ ਮਨ ਨੂੰ ਧਰਵਾਸ ਦੇ ਲੈਂਦੇ ਹਾਂ। ਮੋਨੇ ਸਿਰੋਂ ਮੋਨੇ ਮੁੰਡਿਆਂ ਨੇ ਆਪਣੀ ਸ਼ਕਲ ਵਿਗਾੜੀ ਹੈ, ਪਰ ਅੰਦਰੋਂ ਭਿੰਡਰਾਂ ਵਾਲਾ ਬਾਬਾ ਅਤੇ ਮਾਨੋ ਚਾਹਲ ਹੀ ਨਿਕਲ ਰਹੇ ਨੇ। ਇੱਥੇ ਕੋਈ ਧੋਖਾ ਨਹੀਂ ਹੈਗਾ, ਬਲਕਿ ਧੋਖਾ ਦਿੱਲੀ ਨੂੰ ਹੈ। ਇਹ ਦਿੱਲੀ ਸੋਚਦੀ ਹੈ ਕਿ ਮੋਨੇ ਹੋ ਗਏ, ਭ੍ਰਿਸ਼ਟ ਹੋ ਗਏ, ਹੁਣ ਡੁੱਬ ਗਏ, ਪਰ ਇਹ ਤਾਂ ਬਾਹਮਣ ਦੇ ਦਿਮਾਗ ਦੀਆਂ ਪਕੌੜੀਆਂ ਤਲ ਰਹੇ ਨੇ।